ਕੀ ਨਾਮ ਭਾਜੀ?
ਮੈਂ ਦੇਵੀ ਕੁਮਾਰੀ, ਜਨਰਲ ਸਕੱਤਰ, ਪੰਜਾਬ ਖੇਤ ਮਜ਼ਦੂਰ ਸਭਾ। ਇਹ ਸਾਥੀ ਬਲਜਿੰਦਰ ਸਿੰਘ, ਇਹ ਮੇਰੇ ਗਵਾਂਢ ਪਿੰਡ ਸਰਹਾਲੀ ਕਲਾਂ ਰਹਿੰਦੇ ਆ ਤੇ ਇਹ ਸਾਡੇ ਪੰਜਾਬ ਖੇਤ ਮਜ਼ਦੂਰ ਸਭਾ ਦੇ ਮੈਂਬਰ ਆ। ਇਹਨਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਕਿ ਇਹਨਾਂ ਦਾ ਭਤੀਜਾ ਜਿਹੜਾ ਅੱਠ ਸਾਢੇ ਅੱਠ ਵਜੇ ਤੋਂ ਅਮ, ਘਰ ਵਾਪਸ ਨਹੀਂ ਸੀ ਆਇਆ। ਇਹਨਾਂ ਨੇ ਜਦੋਂ ਉਹਦੀ ਭਾਲ ਕਰਨੀ ਸ਼ੁਰੂ ਕੀਤੀ ਤੇ ਭਾਲ ਕਰਦੇ ਹੋਏ ਇਹ tarantaran ਆਏ। ਜਦੋਂ ਜੰਡਿਆਲਾ ਚੌਂਕ ਵਿੱਚ ਪਹੁੰਚੇ ਤੇ ਉੱਥੇ ਕੁਝ ਲੋਕਾਂ ਨੇ ਇਹਨਾਂ ਨੂੰ ਦੱਸਿਆ ਕਿ ਕੋਈ ਮਰ- ਮਾਲਵੇ ਏਰੀਏ ਦੇ ਸਾਥੀ ਸੀ, ਜਿਹੜੇ ਇੱਕ ਨੌਜਵਾਨ ਮੁੰਡੇ ਦੀ ਕੁੱਟਮਾਰ ਕਰਦੇ ਹੋਏ ਉਹਨੂੰ ਅਗਵਾ ਕਰਕੇ ਤੇ ਹਰੀਕਿਆਂ ਵਾਲੀ ਸਾਈਡ ਨੂੰ ਲੈ ਗਏ। ਜਦੋਂ ਇਹ ਹਰੀਕੇ ਵਾਲੇ ਪਾਸੇ ਪਹੁੰਚੇ ਤੇ ਇਹਨਾਂ ਨੂੰ ਮਖੂ ਦੇ ਲਾਗੋਂ ਬਹੁਤ ਹੀ ਮਾੜੀ ਹਾਲਤ ਦੇ ਵਿੱਚ ਇਹਨਾਂ ਦੇ ਭਤੀਜੇ ਦੀ ਜਿਹੜੀ ਲਾਸ਼ ਮਿਲੀ ਆ। ਜਦੋਂ ਇਹ ਉਹਨੂੰ ਲੈ ਕੇ ਤੇ ਸਰਹਾਲੀ ਹਸਪਤਾਲ ਲੈ ਕੇ ਗਏ, ਸਰਹਾਲੀ ਹਸਪਤਾਲ ਵਾਲਿਆਂ ਨੇ ਉਹਨੂੰ ਰੈਫਰ ਕਰਕੇ ਮੁੰਡੇ ਨੂੰ tarantaran ਭੇਜ ਦਿੱਤਾ। tarantaran ਜਦੋਂ ਲੈ ਕੇ ਆਏ ਆ ਤੇ tarantaran ਹਸਪਤਾਲ ਵਾਲਿਆਂ ਨੇ ਉਸੇ ਵਕਤ ਹੀ ਉਹਨੂੰ ਅੰਮ੍ਰਿਤਸਰ ਗੁਰੂ ਨਾਨਕ ਦੇਵ ਭੇਜ ਦਿੱਤਾ। ਜਦੋਂ ਅੰਮ੍ਰਿਤਸਰ ਗੁਰੂ ਨਾਨਕ ਦੇਵ ਹਸਪੀਟਲ ਲੈ ਕੇ ਗਏ ਆ ਤੇ ਉਹਨਾਂ ਨੇ ਵੀ ਕਹਿ ਦਿੱਤਾ ਕਿ ਇਹਨੂੰ ਦਾਖਲ ਨਹੀਂ ਕਰਨਾ, ਵੀ ਮੁੰਡੇ ਦੀ ਬਹੁਤ ਮਾੜੀ ਹਾਲਤ ਸੀ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਇਹਨਾਂ ਨੂੰ ਜਵਾਬ ਦੇ ਦਿੱਤਾ ਤੇ ਉਦੋਂ ਫਿਰ ਇਹ ਕਿਸੇ ਪ੍ਰਾਈਵੇਟ ਹਸਪਤਾਲ ਅੰਮ੍ਰਿ- ਅੰਮ੍ਰਿਤਸਰ ਲੈ ਕੇ ਗਏ ਆ, ਜਿਹੜਾ ਹਸਪਤਾਲ ਬੱਸ ਸਟੈਂਡ ਦੇ ਨਜ਼ਦੀਕ ਆ। ਉਹਨਾਂ ਨੇ ਸਾਰੀ ਰਾਤ ਮੁੰਡੇ ਨੂੰ ਹਸਪਤਾਲ ਰੱਖਿਆ, ਮਸ਼ੀਨ ਚਲਾ ਛੱਡਿਆ। ਉਸ ਤੋਂ ਬਾਅਦ ਦਿਨੇ ਸਾਢੇ ਬਾਰਾਂ ਵਜੇ ਪਤਾ ਲੱਗਾ ਕਿ ਮੁੰਡੇ ਦੀ ਮੌਤ ਹੋ ਗਈ ਆ। ਫਿਰ ਅਸੀਂ ਉਸੇ ਵਕਤ ਐਸਐਸਪੀ ਸਾਹਿਬ ਕੋਲ ਗਏ ਹਾਂ। ਅਸੀਂ ਐਸਐਸਪੀ ਸਾਹਿਬ ਨੂੰ ਦੱਸਿਆ। ਐਸਐਸਪੀ ਸਾਹਿਬ ਨੇ ਸਾਡੀ ਦਰਖਾਸਤ ਪੜ੍ਹੀ, ਸਾਡੀ ਗੱਲ ਸੁਣੀ ਬਹੁਤ ਵਧੀਆ ਤਰੀਕੇ ਨਾਲ। ਉਹਨਾਂ ਨੇ ਐਸਐਚਓ ਸਾਹਿਬ ਨੂੰ ਉਦੋਂ ਹੀ ਫੋਨ ਕੀਤਾ। ਫੋਨ ਕਰਕੇ ਉਹਨਾਂ ਐਸਐਚਓ ਸਾਹਿਬ ਨੂੰ ਕਿਹਾ ਕਿ ਆਹ ਸ- ਜਿਹੜੇ ਸਾਥੀ ਆ ਜਿਨ੍ਹਾਂ ਦਾ ਮੁੰਡਾ ਅਗਵਾ ਹੋਇਆ ਸੀ, ਉਹ ਤੁਹਾਡੇ ਕੋਲ ਆ ਰਹੇ ਆ। ਅਸੀਂ ਜਦੋਂ ਥਾਣਾ ਸਿਟੀ ਵਿੱਚ ਆਏ ਆ ਤੇ ਐਸਐਚਓ ਸਾਹਿਬ ਨੇ ਸਾਡੀ ਗੱਲਬਾਤ ਸੁਣੀ ਆ ਤੇ ਉਹਨਾਂ ਉਸੇ ਵਕਤ ਹੀ ਲਾਸ਼ ਜਿਹੜੀ ਆ ਉਹ ਪੋਸਟਮਾਰਟਮ ਵਾਸਤੇ ਸਿਵਲ ਹਸਪਤਾਲ ਲਿਆਉਣ ਵਾਸਤੇ ਸਾਨੂੰ ਕਿਹਾ ਤੇ ਨਾਲ ਹੀ ਉਹਨਾਂ ਨੇ ਜਿਹੜੇ ਉਹਨਾਂ ਦੇ ਨੰਬਰ ਜਿਹੜੇ ਜਿਨ੍ਹਾਂ ਤੋਂ ਕ- ਮੁੰਡੇ ਨੂੰ ਫੋਨ ਆਏ ਸੀ, ਉਹਨਾਂ ਨੂੰ ਉਹ ਨੰਬਰ ਟਰੇਸ ਤੇ ਲਾ ਕੇ ਤੇ ਉਹਨਾਂ ਨੇ ਤਿੰਨ ਜਣਿਆਂ ਦੇ ਖਿਲਾਫ ਪਰਚਾ ਦਰਜ ਕਰ ਦਿੱਤਾ, ਜਿਹਦੇ ਵਿੱਚ ਇੱਕ ਲੇਡੀਜ਼ ਆ ਜਿਹਦਾ ਨਾਮ ਬਲਵਿੰਦਰ ਕੌਰ ਆ, ਇੱਕ ਸੰਦੀਪ ਸਿੰਘ ਆ ਤੇ ਇੱਕ ਉਹਨਾਂ ਨੇ ਪਰਚਾ ਬੰਟੀ ਮਾਨਸਾ ਤੋਂ ਆ। ਉਹਨਾਂ ਤਿੰਨਾਂ ਦੇ ਨਾਂ ਤੇ ਪਰਚਾ ਦਰਜ ਕਰ ਦਿੱਤਾ। ਅਸੀਂ ਹੁਣ ਮੰਗ ਕਰਦੇ ਆ ਕਿ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੌਰੀ ਤੌਰ ਤੇ ਗ੍ਰਿਫਤਾਰ ਕੀਤਾ ਜਾਵੇ ਤੇ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ, ਕਿਉਂਕਿ ਜਿਹੜੀ ਇਹੋ ਜਿਹੀ ਗੁੰਡਾਗਰਦੀ ਆ ਉਹਨੂੰ ਠੱਲ੍ਹ ਪਾਈ ਜਾਵੇ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਕਾਮਰੇਡ ਸੁਖਦੇਵ ਸਿੰਘ ਜੀ। ਮੈਂ ਪੰਜਾਬ ਖੇਤ ਮਜ਼ਦੂਰ ਸਭਾ ਦਾ ਜ਼ਿਲ੍ਹਾ ਦਾ ਸ- ਸਕੱਤਰ ਹੋਣ ਦੇ ਕਰਕੇ ਮੈਨੂੰ ਕੱਲ੍ਹ ਇਸ ਘਟਨਾ ਬਾਰੇ ਬਲਜਿੰਦਰ ਸਿੰਘ ਨੇ ਦੱਸਿਆ ਵੀ ਮੇਰੇ ਭਤੀਜੇ ਨੂੰ ਕੁਝ ਅਣਪਛਾਤੇ ਬੰਦੇ ਅਗਵਾ ਕਰਕੇ ਲੈ ਗਏ ਜੰਡਿਆਲਾ ਰੋਡ ਤੋਂ ਤੇ ਉਹਦੀ ਬਾਅਦ ਚ ਪਤਾ ਲੱਗਾ ਵੀ ਡੈਥ ਹੈਗੀ ਆ, ਡੈਥ ਹੋ ਗਈ ਆ। ਅਸੀਂ ਤੁਰੰਤ ਐਸਐਸਪੀ ਨੂੰ ਦੀ ਨੌਲੇਜ 'ਚ ਗੱਲ ਲਿਆਂਦੀ, ਕੱਲ੍ਹ ਮਿਲੇ ਜਾ ਕੇ ਤੇ police ਜਿਹੜੀ ਹਰਕਤ ਚ ਆਈ ਆ ਤੇ police ਨੇ ਬੰਦੇ ਜਿਹੜੇ ਆ ਉਹਨਾਂ ਤੱਕ ਉਸੇ ਵੇਲੇ ਹੀ ਟੀਮਾਂ ਭੇਜਤੀਆਂ। ਟੀਮਾਂ ਭੇਜਣ ਦੇ ਬਾਵਜੂਦ ਜਦੋਂ ਬੰਦੇ ਜਿਹੜੇ ਆ ਕੁਝ ਜਿਹੜਾ ਲੜਕੀ ਦਾ ਭਰਾ ਸੀ, ਜਿਹੜੀ ਮੌਜੂਦਾ ਸੀ ਇਸ ਸਰਗਨੇ ਦੀ ਗਵਾਹ, ਉਹਦੇ ਭਰਾ ਨੂੰ ਜਿਹੜਾ ਸੀ ਕੱਲ police ਨੇ ਤੁਰੰਤ ਉੱਥੋਂ ਜਾ ਕੇ ਜਿੱਥੋਂ ਦੇ ਰਹਿਣ ਵਾਲੇ ਉੱਥੇ ਗ੍ਰਿਫਤਾਰ ਕਰ ਲਿਆ। police ਪੂਰੀ ਹਰਕਤ 'ਚ ਆ ਜੀ। ਅਸੀਂ ਧੰਨਵਾਦੀ ਐਸਐਚਓ ਦੇ, ਜਿਨ੍ਹਾਂ ਨੇ ਫੌਰੀ ਤੌਰ ਤੇ ਕਾਰਵਾਈ ਕੀਤੀ, ਕ- ਕਾਰਵਾਈ ਕਰਕੇ ਜਿਹੜੇ ਬੰਦੇ ਜਿਹੜੇ ਆ ਟਰੇਸ ਕੀਤੇ ਆ। ਤੇ ਇਹ ਬਹੁਤ ਮੰਦਭਾਗੀ ਘਟਨਾ ਵਾ, ਕਿਉਂਕਿ ਗੁੰਡਾਗਰਦੀ ਦਾ ਰਾਜ ਜਿਹੜਾ ਵਾ ਸ਼ਰੇਆਮ ਵੇਖਣ ਨੂੰ ਹਰ ਰੋਜ਼ ਹੀ ਵੇਖਣ ਨੂੰ ਮਿਲਦਾ ਵੀ ਕੋਈ ਕਿਤੇ ਮਾਰਤਾ, ਕਿਤੇ ਮਾਰਤਾ। ਇਸ ਤੇ ਪੰਜਾਬ ਸਰਕਾਰ ਤੋਂ ਅਸੀਂ ਮੰਗ ਕਰਦੇ ਆ ਕਿ ਇਸ ਤੇ ਜਿਹੜੀ ਆ ਤੁਰੰਤ ਜਿਹੜੀ ਆ ਇਹ ਤੇ ਕੰਟਰੋਲ ਕੀਤਾ ਜਾਵੇ, ਕਿਉਂਕਿ ਗੁੰਡਾਗਰਦੀ ਇੰਨੀ ਵੱਧ ਗਈ ਆ ਕਿ ਲੁੱਟਾਂ ਖੋਹਾਂ ਤੇ ਵਾਰਦਾਤਾਂ ਨਸ਼ੇ ਦਾ ਜ਼ਿਆਦਾ ਹੋਣ ਕਰਕੇ ਜਿਹੜਾ ਵਾ ਲੁੱਟ ਖੋਹ ਤੇ ਇਹੋ ਜਿਹੀਆਂ ਜਿਹੜੀਆਂ ਵਾਰਦਾਤਾਂ ਸ਼ਰੇਆਮ ਜਿਹੜੀਆਂ ਹੋ ਰਹੀਆਂ ਨੇ।
ਪਰ ਜਿਹੜਾ ਵੀਰ ਦੀ ਡੈਥ ਹੋਈ ਹੈ, ਕਿੱਥੋਂ ਰਹਿਣ ਵਾਲਾ ਹੈ?
ਇਹ ਬੱਚਾ ਜਿਹੜਾ ਇਹ ਸਰਹਾਲੀ ਕਲਾਂ ਤੋਂ ਹੀ, ਸਰਹਾਲੀ ਕਲਾਂ ਦਾ ਰਹਿਣ ਵਾਲਾ ਸੀ।
ਕਿੰਨੀ ਕੁ ਉਮਰ ਸੀ?
ਇਹਦੀ ਉਮਰ ਬਾਈ ਤੇਈ ਸਾਲ ਸੀ ਜੀ।
ਵਿਆਹਿਆ ਸੀ?
ਇਹ ਹਾਂਜੀ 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 ਮੈਰਿਜ ਮੈਰਿਜ ਹੋਈ ਸੀ।
ਬੱਚੇ ਦੇ?
ਇੱਕ ਗੁੜੀਆ ਜੀ ਇਹਦੀ।
ਤੇ ਕਾਰ ਦੀ ਦੁਸ਼ਮਣੀ ਸੀ ਇਹਦੇ ਨਾਲ ਤੇ ਕੀ ਹੈ?
ਇਹ ਤੇ ਹੁਣ police ਜਿਹੜੀ ਆ ਇਹ ਕਾਰਵਾਈ ਕਰ ਰਹੀ, ਇਹਦਾ ਪਤਾ ਲੱਗੂਗਾ ਵੀ ਇਹ ਕਿਉਂ ਜਿਹੜੀ ਇਹ ਘਟਨਾ ਹੋਈ ਕਿ ਕਿਵੇਂ ਹੋਈ ਆ।
ਕੀ ਨਾਮ ਆਪਣਾ?
ਹਾਂਜੀ, ਬਲਜਿੰਦਰ ਸਿੰਘ ਹੈ ਜੀ।
ਕਿੱਥੋਂ ਰਹਿਣ ਵਾਲੇ?
ਸਰਹਾਲੀ ਕਲਾਂ ਦੇ ਜੀ।
ਤੇ ਵੀਰ ਦੀ ਜਿਹੜੀ ਡੈਥ ਹੋਈ ਹੈ, ਕਿੱਥੋਂ ਲੱਗਦਾ ਤੁਹਾਡਾ ਕੀ?
ਇਹ ਭਤੀਜਾ ਜੀ ਆਪਣਾ।
ਕੀ ਗੱਲ ਪਤਾ ਹੈ?
ਗੱਲਬਾਤ ਸਰ ਇਦਾਂ ਇੰਸੀਡੈਂਟ ਹੀ ਤੁਹਾਨੂੰ ਪਤਾ ਦੱਸਣ ਦਾ ਵੀ ਚੁੱਕ ਕੇ ਲੈ ਕੇ ਕੁੱਟ ਮਾਰ ਕੇ ਮਗੂ ਲਾ ਕੇ ਸੁੱਟ ਕੇ ਮੁੰਡੇ ਨੂੰ।
ਕਿੰਨੇ ਦਿਨ ਹੋ ਗਏ ਕਿਡਨੈਪ ਕੀਤੇ ਨੂੰ?
ਇਹ ਪਰਸੋਂ ਹੋਇਆ ਜੀ ਇਹ ਕੰਮ।
ਪਰਸੋਂ ਕੀਤਾ?
ਹਾਂਜੀ ਹਾਂਜੀ।
ਤੇ ਕਦੋਂ ਤੁਹਾਨੂੰ ਪਤਾ ਲੱਗਿਆ ਲਾਸ਼ ਤੁਹਾਨੂੰ ਮਿਲੀ ਹੈ?
ਇਹ ਸਾਢੇ ਕੁ ਅੱਠ ਨੌ ਵਜੇ ਫੋਨ ਕੀਤਾ ਜੀ ਆਪਾਂ ਨੂੰ, ਉੱਥੋਂ ਕਿਤੇ ਪਤਾ ਲੱਗਾ ਜੇ ਕਿਸ ਵਿਅਕਤੀ ਨੇ ਫੋਨ ਕੀਤਾ ਉਹਨੇ।
ਕੀ ਪ੍ਰਸ਼ਾਸਨ ਕੋ ਮੰਗ?
ਮੰਗ ਸਰ ਇਹੋ ਕਹਿੰਦੇ ਇਨਸਾਫ ਚਾਹੀਦਾ, ਬੱਚੇ ਨਿੱਕੇ ਨਿੱਕੇ ਬੱਚੇ, ਉਹਦੀ ਗੁੱਡੀ ਇੱਕ ਜੀ।
ਜਗਜੀਤ ਸਿੰਘ ਜਿਹੜਾ ਪੱਟੀ ਦਾ ਅ, ਪੱਟੀ ਕੰਮ ਕਰਦਾ ਸੀ ਤੇ ਸਰਹਾਲੀ ਦੇ ਰਹਿਣ ਵਾਲਾ ਵਾ। ਇਹਦਾ ਹੈ ਕੋਈ ਬਲਵਿੰਦਰ ਕੌਰ ਕੋਟ ਭਾਈ ਦੀ ਅ, ਲੜਕੀ ਸੀ, ਉਹਦੇ ਨਾਲ ਇਹਦੇ ਫੋਨ ਤੇ ਇੰਸਟਾਗ੍ਰਾਮ ਤੇ ਸ਼ਾਇਦ ਕੋਈ ਗੱਲਬਾਤ ਹੋਈ ਆ। ਉਰ ਤੋਂ ਹੀ ਲੜਕੀ ਵਾਲਿਆਂ ਨੇ ਆ ਕੇ ਤੇ ਇਹ ਮੁੰਡੇ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਤੇ ਇਹਦੀ ਜਿਹੜੀ ਮੌਤ ਹੋ ਗਈ। ਇਹਦੇ ਖਿਲਾਫ ਜਿਹੜਾ ਦੋ ਸੌ ਤਿੰਨਾਂ ਜਣਿਆਂ ਦੇ ਖਿਲਾਫ ਦੋ ਸੌ ਚੁਰਾਸੀ ਨੰਬਰ ਐਫ ਆਈ ਆਰ ਇੱਕ ਸੌ ਤਿੰਨ ਬੀ ਐਨ ਐਸ ਦਰਜ ਕੀਤੀ ਗਈ ਹੈ ਤੇ ਦੋਸ਼ੀਆਂ ਨੂੰ ਜਲਦੀ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ।
ਇਹਦਾ ਸਰ ਫੇਰ ਚੱਲਦਾ ਇਹਦੇ ਨਾਲ ਲੜਕੀ ਨੇ ਕੋਈ?
ਇਹ ਫੋਨ ਤੇ ਹੀ ਕੋਈ ਇਹਨਾਂ ਦਾ ਆਪਸੀ ਕੋਈ ਗੱਲਬਾਤ ਹੋਈ ਹੈ। ਹੁਣ ਬਾਕੀ ਅਰੈਸਟ ਕਰਾਂਗੇ, ਫਿਰ ਸਾਰੀ ਗੱਲ ਕਲੀਅਰ ਹੋਊਗੀ।
Delhi crime national news, ਨਜ਼ਰ ਸਭ ਪਰ।